Amritsar ਕਮਿਸ਼ਨਰੇਟ ਪੁਲਿਸ ਵੱਲੋਂ ਫਲੈਗ ਮਾਰਚ ਕੀਤੇ ਗਏ ਨੇ, ਪੈਟਰੋਲਿੰਗ ਚੱਲ ਰਹੀ ਹੈ। ਸੀਪੀ ਸਾਹਿਬ ਖੁਦ ਵਿਜ਼ਿਟ ਕੀਤਾ ਇਸ ਜਗ੍ਹਾ ਤੇ। ਸਰ, ਕਿਵੇਂ ਦੇ ਅਰੇਂਜਮੈਂਟ ਨੇ ਅੰਮ੍ਰਿਤਸਰ ਦੇ ਵਿੱਚ ਛੱਬੀ ਜਨਵਰੀ ਨੂੰ ਲੈ ਕੇ?
ਦੇਖੋ, ਸਾਰੇ ਫੂਲ ਪ੍ਰੂਫ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਆ। ਅੱਜ run up to Republic Day, ਇਸ ਵੇਲੇ ਅਸੀਂ ਸਾਰੇ ਆਪ ਫੀਲਡ 'ਚ ਆ। ਫਲੈਗ ਮਾਰਚਸ ਵੀ ਕੀਤੇ ਗਏ ਨੇ। ਇਸ ਤੋਂ ਇਲਾਵਾ ਸਪੈਸ਼ਲ ਰੇਡਸ ਚੱਲ ਰਹੇ ਨੇ। ਸਾਡੇ ਸੀਆਈਏ ਤੇ ਜਿਹੜੇ ਡਿਟੈਕਟਿਵ ਸਟਾਫ ਦੀਆਂ ਟੀਮਾਂ ਨੇ, ਉਹ ਵੀ ਅਸੀਂ ਇਨ ਆਪਰੇਸ਼ਨਲ ਮੋਡ 'ਚ ਨੇ ਸਾਰੇ। ਔਰ ਪ੍ਰਾਈਵੇਟ ਕੱਪੜਿਆਂ ਜਿਹੜੇ ਬੰਦੇ ਲਾਏ ਗਏ, ਉਹ ਬੜਾ ਉਹਦਾ ਸਾਨੂੰ ਫਾਇਦਾ ਹੋ ਰਿਹਾ। ਕਮਿਊਨੀਕੇਸ਼ਨ ਉਹਨਾਂ ਨਾਲ ਵਾਇਰਲੈਸ ਦਿੱਤੇ ਗਏ ਨੇ, ਉਹ ਹਿਡਨ ਵੇ ਦੇ ਵਿੱਚ ਆਬਜ਼ਰਵ ਕਰਕੇ ਤੇ ਅੱਗੇ ਇਨਫੋਰਮੇਸ਼ਨ ਦੇ ਰਹੇ ਨੇ। ਔਰ ਜਿਹੜੇ ਚੈੱਕ ਪੁਆਇੰਟਸ ਨੇ ਸ਼ਹਿਰ ਦੇ ਵਿੱਚ ਆਉਣ ਤੇ ਜਾਣ ਵਾਲੇ, ਉਹਦੇ ਸੀਸੀਟੀਵੀ ਜਿਹੜੇ ਲੱਗੇ ਆ, ਸਪੈਸ਼ਲ ਅਸੀਂ ਲਵਾਏ ਆ, ਉਹਨਾਂ ਨੂੰ ਚੈੱਕ ਕਰਕੇ ਵੀ ਟੀਮਾਂ ਸਾਨੂੰ ਉਹਦੀ ਨੰਬਰ ਪਲੇਟ ਜਾਂ ਜਿਹੜਾ ਵੀ ਕੋਈ ਹੁਲੀਆ ਸ਼ੱਕੀ ਬੰਦੇ ਦਾ, ਉਹ ਵੀ ਇਮੀਡੀਏਟਲੀ ਕਮਿਊਨੀਕੇਟ ਕਰ ਰਿਹਾ, ਉਹਨੂੰ ਅਸੀਂ ਰਾਉਂਡ ਅਪ ਕਰ।
ਕੰਟਰੋਲ ਰੂਮ ਦੇ ਵਿੱਚ ਵੀ ਟੀਮਾਂ ਫਿਰ ਇਹ ਬੈਠੀਆਂ ਮੋਨੀਟਰਿੰਗ ਕਰ ਰਹੀਆਂ ਹੋਣਗੀਆਂ ਸੀਸੀਟੀਵੀ ਦੇ ਉੱਤੇ ਜੀ?
ਹਾਂਜੀ, ਕੰਟਰੋਲ ਰੂਮ ਤੇ ਤਾਂ ਹੈ ਹੀ ਹੈ।
ਜੀ।
ਉਸ ਤੋਂ ਇਲਾਵਾ ਮੌਕੇ ਤੇ ਜਿਹੜੇ ਸੀਸੀਟੀਵੀ ਨੇ ਇੰਡੀਵਿਜੂਅਲ ਵੀ, ਜਿਹੜੇ ਸਪੈਸ਼ਲੀ ਸਾਡੇ ਐਸਕੇਪ ਰੂਟਸ ਹੈ, ਉਥੋਂ ਪਿਕਅਪ ਕਰਕੇ ਇਮੇਜੇਸ ਉਸ ਤੇ ਉਹਨੂੰ ਅਸੀਂ ਜਿਹੜਾ ਸਾਰਾ ਉਹਦੇ ਤੇ ਐਕਸ਼ਨ ਲੈ ਰਹੇ ਹਾਂ।
ਹੂੰ ਸੀਪੀ ਸਾਹਿਬ, ਕੋਈ ਸ਼ੱਕੀ ਵਿਅਕਤੀ ਕਿਸੇ ਕਿਸਮ ਦੇ ਜਾਂ ਹਥਿਆਰਾਂ ਨੂੰ ਲੈ ਕੇ ਕਿਸੇ ਕਿਸਮ ਦਾ ਤੁਸੀਂ ਹੁਕਮ ਜਾਰੀ ਕੀਤਾ ਹੋਵੇ ਜਾਂ ਸ਼ੱਕੀ ਵਿਅਕਤੀਆਂ ਨੂੰ ਕੋਈ ਰਾਉਂਡ ਅਪ ਕੀਤਾ ਹੋਵੇ?
ਉਹ ਚੱਲਦੀ ਹੈ ਜੀ ਪ੍ਰੀਵੈਂਟਿਵ ਐਕਸ਼ਨ। ਕੱਲ ਵੀ ਜਿਵੇਂ ਮੈਨੂੰ ਐਗਜ਼ੈਕਟ ਫਿਗਰ ਯਾਦ ਨਹੀਂ, ਚੌਵੀ ਜਾਂ ਪੱਚੀ ਬੰਦਿਆਂ ਦੇ ਖਿਲਾਫ ਹੋਇਆ ਦਿਨ ਤੇ ਰਾਤ।
ਜੀ।
ਰਾਤ ਦੀ ਨਾਈਟ ਡੋਮੀਨੇਸ਼ਨ 'ਚ ਵੀ ਪ੍ਰੀਵੈਂਟਿਵ ਐਕਸ਼ਨ ਅਸੀਂ ਕਰਦੇ ਹਾਂ, ਜਾਂ ਜਿਹੜੇ ਵੀ ਬੰਦੇ ਉਹਨਾਂ ਨੂੰ ਹਿਰਾਸਤ 'ਚ ਲਈਦਾ ਜਿਹੜੇ ਸ਼ੱਕੀ ਪਾਏ ਜਾਂਦੇ ਆ, ਔਰ ਫੁੱਲ ਵੈਰੀਫਿਕੇਸ਼ਨ ਤੋਂ ਬਾਅਦ ਹੀ ਰਿਲੀਜ਼ ਕਰ।
ਸਰ, ਸ਼ਹਿਰ ਨੂੰ ਜ਼ੋਨਾਂ 'ਚ ਵੰਡਿਆ ਗਿਆ ਹੈ, ਡੀਸੀਪੀ ਲੈਵਲ ਜਾਂ ਏਡੀਸੀਪੀ ਲੈਵਲ ਦੇ ਉੱਤੇ?
ਤਿੰਨ ਜ਼ੋਨ ਜਿਹੜੇ ਸਾਡੇ ਇੱਕ, ਦੋ ਤੇ ਤਿੰਨ, ਉਹਦੇ ਏਡੀਸੀਪੀ ਸਾਹਿਬਾਨ ਇੰਚਾਰਜ ਨੇ, ਪਰ ਤਿੰਨੋਂ ਡੀਸੀਪੀ ਸਾਹਿਬਾਨ ਨੂੰ ਵੀ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਉਹ ਫਲੈਗ ਮਾਰਚਸ ਵੀ ਕਰ ਰਹੇ ਤੇ ਉਹ ਸਪੈਸ਼ਲ ਆਪਰੇਸ਼ਨਸ ਨੂੰ ਵੀ ਓਵਰਸੀ ਕਰ।
ਸਰ, ਸ਼ਹਿਰ ਦੇ ਜਿਹੜੇ ਐਂਟਰੀ ਪੁਆਇੰਟ ਨੇ ਬਾਰਾਂ ਚੌਦਾਂ ਜਾਂ ਇਸ ਤੋਂ ਜ਼ਿਆਦਾ ਵੀ ਹੋਣਗੇ, ਸਾਰਿਆਂ ਦੇ ਉੱਤੇ ਫੋਰਸ ਲੱਗੀ ਹੈ ਜੀ?
ਉਹ ਰੋਟੇਸ਼ਨ ਦੇ ਨਾਲ ਸ਼ਿਫਟਿੰਗ ਨਾਕੇ ਲਾਏ ਆ ਜੀ। ਇੱਕ ਜਗ੍ਹਾ ਇੱਕ ਲਾਉਣ ਨਾਲ ਫਿਰ ਲੋਕਾਂ ਨੂੰ ਉਹਦਾ ਪਤਾ ਲੱਗ ਜਾਂਦਾ, ਉਹ ਐਸਕੇਪ ਉਹਨੂੰ ਦੂਜਾ ਰੂਟ ਬਣਾ ਲੈਂਦੇ।
ਜੀ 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 ਸਰ, ਮੇਰਾ ਆਖਰੀ ਸਵਾਲ ਹੈ, ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਤੇ ਔਰ ਉੱਥੇ ਜੀਆਰਪੀ ਜਾਂ ਰੇਲਵੇ ਪੁਲਿਸ ਨਾਲ ਕੋਆਰਡੀਨੇਸ਼ਨ ਹੈਗੀ ਹੈ ਤੁਹਾਡੀ, ਔਰ ਕੀ ਐਕਸਟਰਾ ਫੋਰਸ ਕਿੰਨੀ ਮਿਲੀ ਤੁਹਾਨੂੰ?
ਸਾਨੂੰ? ਦੇਖੋ, ਆਰਪੀਐਫ ਜਿਹੜੀ ਆ, Railway Protection Force, Central Forces ਹੈ ਉਹ, ਤੇ ਜੀਆਰਪੀ ਜਿਹੜੀ ਸਾਡੀ ਪੰਜਾਬ ਦੀ ਰੇਲਵੇ ਪੁਲਿਸ ਹੈ, ਉਹਨਾਂ ਦੋਨਾਂ ਨਾਲ ਬੜਾ ਅੱਛਾ ਤਾਲਮੇਲ ਹੈ। ਸਾਡੇ ਏਡੀਸੀਪੀ ਟੂ ਸ੍ਰੀ ਵਨੇਲਾ ਜੀ ਉੱਥੇ ਆਪ ਵੀ ਜਾ ਕੇ ਆਏ ਨੇ। ਬੱਸ ਸਟੈਂਡ, ਰੇਲਵੇ ਸਟੇਸ਼ਨ, ਭੀੜ ਭੜੱਕੇ ਵਾਲੀਆਂ ਜਿਹੜੀ ਜਗ੍ਹਾ, ਉਹ ਆਮ ਸਾਡੇ ਰਡਾਰ ਤੇ ਹੀ ਰਹਿੰਦੀਆਂ। ਔਰ ਮੈਂ ਜਿਵੇਂ ਤੁਹਾਨੂੰ ਦੱਸਿਆ, ਪ੍ਰਾਈਵੇਟ ਕੱਪੜੇ ਜਿਹੜੇ ਸਿਵਲ ਪਾਚਾ ਚ ਲੋਕ ਨੇ, ਉਹਨਾਂ ਤੋਂ ਸਾਨੂੰ ਬੜੀ ਅੱਛੀ ਫੀਡਬੈਕ ਮਿਲ ਰਹੀ ਹੈ।
ਸਿਵਲ ਦੇ ਵਿੱਚ।
ਅਸੀਂ ਉਹਨਾਂ ਤੋਂ ਲੈਂਦੇ ਰਹਿੰਦੇ ਹਾਂ ਫੀਡਬੈਕ ਕਿ ਤੁਹਾਨੂੰ ਕਿਹੋ ਜਿਹਾ ਮਾਹੌਲ ਲੱਗ ਰਿਹਾ, ਕਿੰਨੀ ਚੈਕਿੰਗ ਹੋ ਰਹੀ, ਉਹ ਵੀ ਚੈੱਕ ਹੋ ਜਾਂਦਾ।
ਦੋ ਸੌ
ਬਾਰਾਂ।
ਗਿਆਰਾਂ ਬਾਰਾਂ ਜਾਂ ਤੇਰਾਂ ਬੰਦੇ ਸਾਡੇ ਕੋਲ ਬਾਹਰੋਂ ਆਏ ਆ। ਬਾਰਾਂ ਸੌ ਬੰਦਾ ਅਸੀਂ ਟੋਟਲ ਡਿਪਲੋਏ ਕੀਤਾ ਹੋਇਆ ਓਨਲੀ ਫॉर ਆਪਰੇਸ਼ਨ।
ਉਹ ਜਿਹੜਾ ਕੱਲ ਕੱਲ ਵੀ ਇਸੇ ਤਰ੍ਹਾਂ ਮੋਨੀਟਰ ਕਰੇ?
ਹਾਂਜੀ ਹਾਂਜੀ, ਬਿਲਕੁਲ ਉਸੇ ਤਰ੍ਹਾਂ।
ਠੀਕ ਹੈ ਜੀ। ਤਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਜਿਹੜੇ ਖੁਦ ਫੀਲਡ ਦੇ ਵਿੱਚ ਨੇ ਔਰ ਜਗ੍ਹਾ ਜਿਹੜੇ ਅੰਮ੍ਰਿਤਸਰ ਦੇ ਵਿੱਚ ਤਿੰਨ ਐਂ- ਅ, ਤਿੰਨ ਜ਼ੋਨ ਬਣਾਏ ਨੇ, ਸ਼ਹਿਰ ਦੇ ਕਈ ਐਂਟਰੀ ਪੁਆਇੰਟ ਨੇ, ਇਹਨਾਂ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ ਔਰ ਲਗਾਤਾਰ ਪੈਟਰੋਲਿੰਗ ਚੱਲ ਰਹੀ ਹੈ। ਔਰ ਇਸ ਪਾਸੇ ਪੁਲਿਸ ਦੀਆਂ ਜਿਹੜੀਆਂ ਟੀਮਾਂ ਨੇ, ਅ, ਜਿਹੜਾ ਹੁਣ ਵੀ ਫਲੈਗ ਮਾਰਚ ਇਸ ਏਰੀਏ 'ਚ ਕੱਢਿਆ ਜਾਏਗਾ। ਇਸ ਤੋਂ ਪਹਿਲਾਂ ਅ, ਜਿਹੜਾ ਫਲੈਗ ਮਾਰਚ ਸੀਗਾ ਉਹ ਕੱਢਿਆ ਗਿਆ ਹਾਲ ਗੇਟ ਵਾਲੇ ਪਾਸੇ ਔਰ ਤਿੰਨੇ ਜਿਵੇਂ ਤਿੰਨ ਤਰ੍ਹਾਂ ਦੇ ਡੀਸੀਪੀ ਪੱਧਰ ਦੇ ਜਿਹੜੇ ਅਧਿਕਾਰੀ ਨੇ, ਇਹਨਾਂ ਦੇ ਵੱਲੋਂ ਅ, ਜਿਵੇਂ ਅ, ਰਵਿੰਦਰਪਾਲ ਸਿੰਘ ਸੰਧੂ ਜੀ, ਸ਼੍ਰੀ ਬਨੇਲਾ ਜੀ, ਅ, ਵਿਜੇ ਆਲਮ ਸਰ, ਇਹ ਸਾਰੇ ਅਧਿਕਾਰੀ ਜਿਹੜੇ ਨੇ ਫੀਲਡ ਦੇ ਵਿੱਚ ਨੇ। ਐਸਐਚਓ ਰਣਜੀਤ ਐਵਨਿਊ ਦੇ ਵਿੱਚ ਅਸੀਂ ਮੌਜੂਦ ਹਾਂ। ਇਸ ਪਾਸੇ ਵੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਵੱਡੀ ਗੱਲ ਇਸ ਵਾਰ ਸੀਸੀਟੀਵੀ ਫੁਟੇਜ ਰਾਹੀਂ ਅ, ਨਜ਼ਰ ਰੱਖੀ ਜਾ ਰਹੀ ਹੈ ਔਰ ਸਿਵਲ ਡਰੈਸ ਦੇ ਵਿੱਚ ਭਾਰੀ ਮਾਤਰਾ 'ਚ ਫੋਰਸ ਜਿਹੜੀ ਹੈ ਡਿਪਿਊਟ ਕੀਤੀ ਗਈ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।